ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਵਿੱਚ ਬੀਤੇ ਦਿਨੀ ਐਲਾਨ ਕੀਤਾ ਗਿਆ ਸੀ ਕਿ ਸੱਤ ਤਰੀਕ ਨੂੰ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਹਾਲਾਂਕਿ ਪਿਛਲੇ ਦਿਨੀ ਜਦੋਂ ਹਰਿਆਣਾ ਸਰਕਾਰ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਨੂੰ ਕਾਬੂ ਕੀਤਾ, ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਰੋਹ ਜਿਹੜਾ ਹੋਰ ਵਾਧਾ ਹੋਇਆ ਨਜ਼ਰ ਆਇਆ। ਤਾਂ ਹੁਣ ਅੱਜ ਪੁਤਲਾ ਫੂਕਿਆ ਗਿਆ ਹੈ ਸਿੰਘ ਸ਼ਹੀਦਾਂ ਸੋਹਾਣਾ ਮੋਹਾਲੀ ਦੇ ਬਾਹਰ। ਤਾਂ ਕਿਸਾਨ ਜਥੇਬੰਦੀਆਂ ਸਿੱਧੂਪੁਰ ਦੇ ਜਿਹੜੇ ਆਗੂ ਨੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਖਾਸ ਮੰਗਾਂ ਕਿਹੜੀਆਂ ਨੇ ਔਰ ਨਾਮ ਤੁਹਾਡਾ ਕੀ ਹੈ ਜੇ ਅੱਜ ਪੁਤਲਾ ਵੀ ਫੂਕਿਆ ਗਿਆ ਇਸ ਨੂੰ ਲੈ ਕੇ?
ਮੇਰਾ ਨਾਮ ਹੈਗਾ ਤਰਲੋਚਨ ਸਿੰਘ ਨਡਿਆਲੀ, ਬਲਾਕ ਪ੍ਰਧਾਨ ਮੋਹਾਲੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਤੇ ਮੇਰੇ ਮੰਗਾਂ ਤਾਂ ਇਹੀ, ਸਾਡਾ ਇੱਕ ਤਾਂ ਹਰਿਆਣਾ ਵਾਲਾ ਮੁੰਡਾ ਜਿਹੜਾ ਨਵਦੀਪ ਹੈ ਉਹ ਚੱਕਿਆ, ਉਹ ਗਲਤ ਚੱਕਿਆ ਸਰਕਾਰ ਨੇ, ਉਹ ਨਹੀਂ ਛੱਡਣਾ ਚਾਹੀਦਾ। ਤੇ ਬਾਕੀ ਜਿਹੜੇ ਸਾਡੇ ਸ਼ਹੀਦ ਆ ਹੋਰ ਬਿਨਾਂ ਮਤਲਬ ਤੇ ਇਹਨਾਂ ਨੇ ਅੰਦਰ ਧੱਕੇ ਹੋਏ ਨੇ ਸਰਕਾਰ ਨੇ, ਉਹ ਛੱਡਣੇ ਚਾਹੀਦੇ ਹੈ। ਬਾਕੀ ਜਿਹੜੀ ਸਾਡੀ ਮੰਗਾਂ, ਬਾਕੀ ਉਹ ਗਿਆਰਾਂ ਮੰਗਾਂ ਬਾਰਾਂ, ਜਿਹੜੀ ਦਿੱਲੀ ਮੋਰਚਾ ਜਿਹੜਾ ਸਾ- ਸਾਡਾ ਸ਼ੰਭੂ ਬੈਰੀਅਰ ਚੱਲ ਰਿਹਾ, ਉਹ ਚੱਲਦਾ ਹੀ ਰਹੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਐਮ ਐਸ ਪੀ ਵਗੈਰਾ ਜੋ ਜਿੰਨਾ ਚਿਰ ਨਹੀਂ ਮੰਨੀ ਜਾਂਦੀਆਂ, ਉਹ ਮੰਗਾਂ ਮਨਵਾ ਕੇ ਅਸੀਂ ਆਪਣਾ ਜਿਹੜਾ ਧਰਨਾ ਚੱਕਾਂਗੇ ਸ਼ੰਭੂ ਵਾਲੇ।
ਔਰ ਜਿਸ ਤਰੀਕੇ ਨਾਲ ਗੱਲ ਕਰੀਏ, ਸੰਘਰਸ਼ ਲਗਾਤਾਰ ਜਾਰੀ ਹੈ, ਤਾਂ ਸੰਘਰਸ਼ ਇੱਕੋ ਰਹਿ ਗਿਆ ਰਾਹ, ਹੋਰ ਕੋਈ ਜਿਸ ਤਰੀਕੇ ਨਾਲ ਕੋਈ ਗੱਲਬਾਤ ਨਾ ਮਸਲਾ ਹੱਲ ਨਹੀਂ ਹੋ ਸਕਦਾ?
ਗੱਲਬਾਤ ਦੋ ਤਿੰਨ ਗੱਲਾਂ ਕਰੀ, ਉਹਦਾ ਨਿੱਪਰੇ ਨਹੀਂ ਚੜੀ। ਇਸ ਕਰਕੇ ਸਾਡਾ ਸੰਘਰਸ਼ ਹੈ ਜਿਹੜਾ, ਸੰਘਰਸ਼ ਦੇ ਰਾਹ ਤੇ ਜਦ ਵੀ ਗੱਲਬਾਤ ਹੈ ਤਾਂ ਸਰਕਾਰ ਨਾਲੋਂ ਅਸੀਂ ਕਦੀ ਭੱਜੇ ਹੀ ਨਹੀਂ, ਜਦ ਮਰਜ਼ੀ ਸਾਡੇ ਨਾਲ ਗੱਲ ਕਰਨ, ਪਰ ਸਾਡੇ ਜਿਹੜੀ ਮੰਗਾਂ ਉਹ ਜ਼ਰੂਰੀ ਹੈ ਨਾ, ਜਿਹੜੀਆਂ ਉਹ ਜ਼ਰੂਰੀ ਸਾਡੀਆਂ ਮੰਗੀਆਂ ਮ- ਮੰਗੀ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਅਸੀਂ ਮਨਵਾ ਰਹੇ ਹਾਂ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਮੈਂ ਰਵਿੰਦਰ ਸਿੰਘ ਦੇਖਲਾ, ਜ਼ਿਲ੍ਹਾ ਪ੍ਰਧਾਨ ਮੋਹਾਲੀ। ਇਹ ਅੱਜ ਦਾ ਜਿਹੜਾ ਬਗੈ ਜ- ਖਾਸ ਮਸਲਾ ਤਾਂ ਪੁਤਲੇ ਫੂਕਣੇ ਦਾ, ਉਹ ਤਾਂ ਜਿਹੜੇ ਸਾਡੇ ਕਿਸਾਨ ਇਹਨਾਂ ਨੇ ਪਿਛਲੇ ਟਾਈਮ 'ਚ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਧੱਕੇ ਆ, ਉਹਨਾਂ ਨੂੰ ਛੱਡਿਆ। ਬਾਕੀ ਬੈਰੀਅਲ ਪਰ ਨਾ ਤਾਂ ਉੱਥੇ ਬਿਜਲੀ ਦਾ ਪ੍ਰਬੰਧ ਆ, ਨਾ ਕੋਈ ਸਰਕਾਰ ਨੇ ਪਾਣੀ ਦਾ ਪ੍ਰਬੰਧ ਕਰਿਆ, ਨਾ ਲੈਟਰੀਨਾਂ ਦਾ ਪ੍ਰਬੰਧ। ਨੌ ਤਰੀਕ ਤੇ ਸ਼ੰਭੂ ਰੇਲਾਂ ਬੰਦ, ਟ੍ਰੇਨਾਂ ਬੰਦ ਰਹਿਣਗੇ ਅਣਮਿੱਥੇ ਸਮੇਂ ਤੱਕ।
ਧੰਨਵਾਦ। ਤਾਂ ਬਾਬਾ ਜੀ, ਜਿਸ ਤਰੀਕੇ ਨਾਲ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਮੋਹਾਲੀ ਦੇ ਵਿੱਚ, ਵੀ ਸਰਕਾਰਾਂ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੋਨਾਂ ਦੇ ਖਿਲਾਫ ਹੈ, ਫਿਰ ਵੀ ਲੱਗਦਾ ਵੀ ਪੰਜਾਬ ਸਰਕਾਰ ਨੇ ਪਿਛਲੇ ਦਿਨ ਜਿਹੜਾ ਨੋਟਿਸ ਜਾਰੀ ਕੀਤਾ ਸੀ ਵਾਪਸ ਲੈ ਲਿਆ, ਉਹਨਾਂ ਨੇ ਕਿਹਾ ਵੀ ਅਸੀਂ ਸਿਰਫ ਸਟੋਰੇਜ ਵਾਸਤੇ ਵਰਤਾਂਗੇ ਜਿਹੜੇ ਸ਼ੈਲੋ ਨੇ।
ਅਹ ਦੇਖੋ, ਜੋ ਕਿਸੇ ਸਰਕਾਰ ਦੇ ਕਿਸੇ ਆਗੂ ਦੇ ਮਨ 'ਚ ਹੁੰਦਾ ਹੈ, ਉਹ ਬਾਹਰ ਆ ਜਾਂਦਾ ਹੈ। ਪੰਦਰਾਂ ਮਾਰਚ ਨੂੰ ਜਿਹੜਾ ਨੋਟੀਫਿਕੇਸ਼ਨ ਕਰਿਆ ਪੰਜਾਬ ਸਰਕਾਰ ਨੇ, ਕੀ ਸੋਚ ਕੇ ਕਰਿਆ? ਉਸ ਦਿਨ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਦਿੱਲੀ ਤੇਰਾਂ ਮਹੀਨੇ ਕਿਸਾਨ ਬੈਠ ਕੇ ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਕਰਾ ਕੇ ਲਿਆਏ। ਜੇ ਅੱਜ ਉਹ ਨੋਟੀਫਿਕੇਸ਼ਨ ਲਾਗੂ ਹੋ ਜਾਵੇ ਤਾਂ ਕਾਨੂੰਨ ਤਾਂ ਆਪਣੇ ਆਪ ਇੱਕ ਲਾਗੂ ਹੋ ਗਿਆ ਹੈ। ਇਹ ਪੰਜਾਬ ਸਰਕਾਰ ਨੂੰ ਉਸ ਦਿਨ ਨਹੀਂ ਸੀ ਪਤਾ। ਹੁਣ ਜਦੋਂ ਇਲੈਕਸ਼ਨ ਦਾ ਟਾਈਮ ਹੈ, ਇਹਦਾ ਪਿੰਡਾਂ ਵਿੱਚ ਵਿਰੋਧ ਸ਼ੁਰੂ ਹੋਇਆ, ਇਹਦੇ ਗਲ 'ਚ ਅੰਗੂਠਾ ਦਿੱਤਾ ਪੰਜਾਬ ਸਰਕਾਰ ਦੇ ਕਿਸਾਨਾਂ ਨੇ, ਵਾਪਸ ਤਾਂ ਕੀਤਾ। ਇਹਦੀ ਮਾਨਸਿਕਤਾ ਦਾ ਪਤਾ ਲੱਗ ਗਿਆ ਨਾ ਵੀ ਇਹ ਕਿੰਨਾ ਕਿਸਾਨ ਹਿਤੈਸ਼ੀ ਹੈ। ਬਾਕੀ ਆ ਜਿਹੜੇ ਆਪਾਂ ਪੁਤਲੇ ਫੂਕੇ ਆ, ਇਹਨਾਂ ਨੂੰ ਯਾਦ ਕਰਾਉਣ ਵਾਸਤੇ ਹੀ ਹੈ। ਪੁਤਲਾ ਪੰਜਾਬ ਦਾ ਵੀ ਫੂਕਣਾ ਸੀ ਅੱਜ ਜੇ ਵਾਪਸ ਨਾ ਲੈਂਦਾ, ਉਹਨੇ ਆਪਣਾ ਨੋਟੀਫਿਕੇਸ਼ਨ ਵਾਪਸ ਲਿਆ। ਆਪਾਂ ਇੰਨੀ ਕੁ ਰਿਆਇਤ ਕਰ ਦਿੱਤੀ ਹੈ ਵੀ ਕੇਂਦਰ ਦਾ ਪੁਤਲਾ ਫੂਕਿਆ, ਪੰਜਾਬ ਦਾ ਨਹੀਂ ਫੂਕਿਆ, ਪਰ ਪੰਜਾਬ ਕਿਸਾਨ ਹਿਤੈਸ਼ੀ ਨਹੀਂ ਹੈਗਾ। ਇਹਨੂੰ ਆਪਣੀ ਮਾਨਸਿਕਤਾ ਜ਼ਾਹਰ ਕਰਨੀ ਪਊਗੀ ਵੀ ਕਿਸਾਨਾਂ ਦਾ ਹਿਤੈਸ਼ੀ ਬਣਨਾ ਪਊਗਾ, ਨਹੀਂ ਤਾਂ ਕਿਸਾਨ ਇਹਨਾਂ ਦੇ ਵੀ ਵਿਰੁੱਧ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ।
ਔਰ ਜਿਸ ਤਰੀਕੇ ਨਾਲ ਅ, ਪੰਜਾਬ ਭਰ ਦੇ ਵਿੱਚ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਜਦੋਂ ਰੈਲੀਆਂ ਦੇ ਜਾਂ ਸੰਬੋਧਨ ਕਰਨ ਨੂੰ ਜਾਂਦੇ ਨੇ, ਬਾਈਕਾਟ ਵੀ ਕੀਤਾ ਗਿਆ, ਤਾਂ ਇਸੇ ਤਰ੍ਹਾਂ ਹੁਣ ਜੇਕਰ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਬੀਜੇਪੀ ਵਾਲਿਆਂ ਦਾ ਇਹ ਕਹਿਣਾ ਹੈ, ਔਰ ਨਰਿੰਦਰ ਮੋਦੀ ਜਿਹੜਾ ਪੰਜਾਬ ਔਰ ਕਿਸਾਨਾਂ ਦਾ ਹਿਤੈਸ਼ੀ ਹੈ ਔਰ ਹਮਦਰਦ ਹੈ ਇਹਨਾਂ ਦਾ।
ਦੇਖੋ, ਵੋਟਾਂ ਬਟੋਰਨ ਵਾਸਤੇ ਹਰ ਕੋਈ ਕਹਿੰਦਾ ਹੀ ਹੁੰਦਾ। ਕਿਸਾਨਾਂ ਨੇ ਸੋਚਣਾ ਵੀ ਸਾਡਾ ਮਦਦੀ ਕੌਣ ਹੈ, ਕਿਹੜੇ ਢੰਗ ਨਾਲ ਸਾਡੀ ਮਦਦ ਕਰਦਾ ਹੈ। ਜੇ ਇਹ ਕਿਸਾਨ ਹਿਤੈਸ਼ੀ ਹੈ, ਇਹਨੇ ਤੇਰਾਂ ਮਹੀਨੇ ਸਾਡਾ ਉੱਥੇ ਕਿਉਂ ਧਰਨਾ ਰੱਖਿਆ? ਕਿਉਂ ਨਹੀਂ ਸਾਨੂੰ ਉਸ ਵੇਲੇ ਜਦੇ ਕਾਨੂੰਨ ਵਾਪਸ ਲੈ ਲਏ? ਬਾਕੀ ਅਸੀਂ ਮੰਗਾਂ ਮੰਨਦੇ ਹਾਂ ਜਿਹੜੀਆਂ, ਉਹ ਅਸੀਂ ਨਵੀਆਂ ਨਹੀਂ ਮੰਗੀਆਂ। ਉਹ ਮੰਗਾਂ ਦਾ ਇਹਨੇ ਵਾਅਦਾ ਕਰਕੇ ਸਾਨੂੰ ਤੋਰਿਆ ਸੀ ਉੱਥੋਂ ਕਿ ਇਹ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਦੋ ਸਾਲ ਬੀਤ ਕੇ ਲਾਗੂ ਕਿਉਂ ਨਹੀਂ ਕੀਤੀਆਂ? ਜੇ ਪੰਜਾਬ ਪੰਜਾਬ ਦੇ ਪਿੰਡਾਂ ਵਿੱਚ ਪੰਚਾਇਤ ਵਿੱਚ ਕੋਈ ਵਾਅਦਾ ਕਰਕੇ ਮੁੱਕਰ ਜਾਵੇ ਤਾਂ ਅਸੀਂ ਉਹਦਾ ਸਮਾਜਿਕ ਬਾਈਕਾਟ ਕਰ ਦਿੰਦੇ ਹਾਂ। ਇਹ ਐਡੇ ਵੱਡੇ ਦੇਸ਼ ਦਾ, ਇੰਡੀਆ ਦਾ ਪ੍ਰਧਾਨ ਮੰਤਰੀ ਹੁੰਦਾ ਹੋਇਆ, ਇਹਦੀ ਦੁਨੀਆ ਵਿੱਚ ਜੋ ਕਿਰਕਿਰੀ ਹੋਈ ਵੀ ਹੈ, ਇਹਨੂੰ ਆਪ ਨਹੀਂ ਪਤਾ ਵੀ ਮੈਂ ਕਿਸਾਨਾਂ ਨਾਲ ਕਿਹੜੇ ਵਾਅਦੇ ਕੀਤੇ ਸੀ। ਐਮ ਐਸ ਪੀ ਦੀ ਗਾਰੰਟੀ ਦੇਣੀ ਸੀ, ਕਿਸਾਨਾਂ ਦੇ ਕੇਸ ਵਾਪਸ ਲੈਣੇ ਤੇ ਕਰਜ਼ੇ ਮਾਫ ਕਰਦੇ ਨੇ, ਵਾਅਦੇ ਕੀਤੇ ਹੋਏ ਆ ਜੇ ਇਹ ਸਾਰੀ ਵਾਅਦਾ ਤੇ ਉਹਨਾਂ ਨੂੰ ਛੱਡ ਕੇ ਅੱਜ ਜਿਹੜਾ ਏਅਰਪੋਰਟ ਮੋਹਾਲੀ ਦੇ ਉੱਤੋਂ ਸਾਡੇ ਉਹ ਦੋ ਨੌਜਵਾਨ ਫੜੇ, ਹਰਿਆਣੇ ਲਿਜਾ ਕੇ ਉਹਨਾਂ ਦੀ ਗ੍ਰਿਫਤਾਰੀ ਅੰਬਾਲੇ ਦੀ ਦਿਖਾ ਕੇ ਉਹਨਾਂ ਤੇ ਪਰਚੇ ਦਰਜ ਕੀਤੇ। ਫਿਰ ਇਹ ਕਿਸ ਤਰ੍ਹਾਂ ਅਸੀਂ ਕਹਿ ਦਈਏ ਵੀ ਇਹ ਸਾਡੇ ਕਿਸਾਨ ਹਿਤੈਸ਼ੀ ਹੈ? ਜਿਹੜਾ ਇਹਨਾਂ ਨੇ, ਅਸੀਂ ਤਾਂ ਤੇਰਾਂ ਤਰੀਕ ਨੂੰ ਗਏ, ਇਹਨਾਂ ਨੇ ਦਸ ਤਰੀਕ ਨੂੰ ਰਸਤੇ ਬੰਦ ਕਰਤੇ ਹਰਿਆਣੇ ਸਰਕਾਰ ਨੇ ਉਹਨਾਂ ਦੇ ਇਸ਼ਾਰੇ ਦੇ ਉੱਤੇ, ਕਿਉਂਕਿ ਬੀਜੇਪੀ ਦੀ ਸਰਕਾਰ ਸੀ। ਉਹ ਰਸਤੇ ਕਿਉਂ ਬੰਦ ਕੀਤੇ? ਕਿਉਂ ਅਸੀਂ ਆਪਣੀ ਰਾਜਧਾਨੀ ਨਹੀਂ ਜਾ ਸਕਦੇ? ਫਿਰ ਇਹਨਾਂ ਨੇ ਉਹ ਗੋਲੇ ਚਲਾਏ ਜਿਹੜੇ ਉੱਨੀ ਸੌ ਇਕਾਨਵੇਂ 'ਚ ਬੈਨ ਹੋ ਚੁੱਕੇ ਆ ਕਿ ਕਿਸੇ ਬੇਗਾਨੇ ਮੁਲਕ ਪਰ ਨਹੀਂ ਚਲਾਉਣੇ। ਇਹਨਾਂ ਨੇ ਆਪਣੇ ਦੇਸ਼ ਦੇ ਆਪਣੇ ਕਿਸਾਨਾਂ ਪਰ ਚਲਾਏ। ਉਹਦੇ ਨਾਲ ਮੇਰਾ ਖਿਆਲ ਆ ਚਾਰ ਸੌ ਦੇ ਲਗਭਗ ਸਾਡਾ ਨੌਜਵਾਨ ਜਿਹੜਾ ਫੱਟੜ ਹੋਇਆ। ਉਹਦੇ ਵਿੱਚੋਂ ਕੁਛ ਮੇਰੇ ਨੌਜਵਾਨ ਐਸੇ ਆ ਜਿਨ੍ਹਾਂ ਦੀ ਅੱਖਾਂ ਦੀ ਜੋਤ ਇੱਕ ਇੱਕ ਖਰਾਬ ਹੋ ਗਈ ਹੈ। ਉਹਨਾਂ ਦਾ ਦੇਣ ਕੌਣ ਦਊਗਾ? ਕੀ ਇਹ ਸਰਕਾਰ ਨੂੰ ਪਤਾ ਨਹੀਂ ਹੈਗਾ? ਫੇਰ ਹੁਣ ਵੀ ਇਹ ਜਿਹੜਾ ਵੀ ਕਿਸੇ ਕਿਸੇ ਤੇ ਦੇਖਦੇ ਆ ਨਜਾਇਜ਼ ਪਰਚਾ ਪਾਉਂਦੇ ਆ, ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਆ। ਇਹਦੇ ਕੈਂਡੀਡੇਟ ਕਹਿੰਦੇ ਆ, ਮੈਂ ਰਾਤ ਵੀ ਸੁਣਿਆ ਕਿ ਮੋਦੀ ਦਾ ਕਿਸਾਨ ਹਿਤੈਸ਼ੀ ਹੈ। ਉਹ ਮੂੰਹ ਜ਼ਬਾਨੀ ਕਿਸਾਨ ਹਿਤੈਸ਼ੀ ਹੈ ਕਿ ਕੁਝ ਦੇ ਕੇ ਵੀ ਰਾਜੀ ਹੈ? ਕੀਤਾ ਕੀ ਹੈ ਕਿਸਾਨਾਂ ਵਾਸਤੇ? ਇਹਨੇ ਕਿਹਾ ਸੀ ਮੈਂ ਪੰਦਰਾਂ ਲੱਖ ਰੁਪਈਆ ਹਰੇਕ ਦੇ ਖਾਤੇ ਪਾ ਜੂੰਗਾ। ਦਸ ਸਾਲ ਲੱਗ ਗਏ, ਕਿੱਥੇ ਗਏ ਇਹਦਾ ਪੰਦਰਾਂ ਲੱਖ ਰੁਪਈਆ?
ਔਰ ਦੂਸਰੇ ਪਾਸੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਇੱਥੋਂ ਅ, ਹਰਜੀਤ ਗਰੇਵਾਲ ਹੋ ਗਏ ਜਾਂ ਦੂਸਰੇ, ਉਹ ਕਹਿੰਦੇ ਆ ਵੀ ਜਿਹੜੇ ਬੀਜੇਪੀ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ, ਕਹਿੰਦੇ ਅਸੀਂ ਵੀ ਉਹਦਾ ਵਿਰੋਧ ਕਰਦੇ ਆ ਵੀ ਉਹਨਾਂ ਨੇ ਗਲਤ ਕੀਤਾ ਕਿਸਾਨਾਂ ਦੇ ਨਾਲ, ਕਹਿੰਦੇ ਪਰ ਅਸੀਂ ਹਿਤੈਸ਼ੀ ਹਾਂ, ਅਸੀਂ ਹਮਦਰਦੀ ਹਾਂ। ਲੇਕਿਨ ਫਿਰ ਵੀ ਤੁਸੀਂ ਉੱਥੇ ਜਦੋਂ ਵੀ ਉਹ ਜਾਂਦੇ ਨੇ ਪਿੰਡਾਂ ਦੇ ਵਿੱਚ ਝੰਡੇ ਵਿਖਾਉਂਦੇ ਹੋ ਕਾਲੇ, ਵਿਰੋਧ ਕਰਦੇ ਹੋ।
ਦੇਖੋ, ਹਰਿਆਣਾ ਸਰਕਾਰ ਕੌਣ ਸੀ? ਬੀਜੇਪੀ ਦੀ ਸਰਕਾਰ ਸੀ। ਫਿਰ ਕੀ ਕੇਂਦਰ ਨੂੰ ਰੋਕ ਨਹੀਂ ਸਕਦਾ? ਦਸ ਤਰੀਕ ਨੂੰ ਜਦੋਂ ਪੰਜਾਬ ਦੇ ਇਲਾਕੇ ਵਿੱਚ ਆ ਜਿਹੜਾ ਸ਼ੰਭੂ ਬੈਰੀਅਰ ਲੱਗਿਆ, ਪੰਜਾਬ ਦੇ ਪੁਲ ਪਰ ਲੱਗਿਆ ਹੋਇਆ, ਕੀ ਇਹਨਾਂ ਨੂੰ ਪਤਾ ਨਹੀਂ ਸੀ?
ਕਿਉਂ ਨਹੀਂ ਸਾਨੂੰ ਦਿੱਲੀ ਜਾਣ ਦਿੰਦੇ? ਜਦੋਂ ਪਿੰਡਾਂ 'ਚ ਜਾਂਦੇ, ਇਹਨਾਂ ਦੇ ਲੋਕਾਂ ਨੇ ਨਿਰੇ ਝੰਡੇ ਨਹੀਂ ਦਿਖਾਉਣੇ, ਪੱਥਰ ਵੀ ਮਾਰਨਗੇ। ਇਹਨਾਂ ਨੇ ਸਾਨੂੰ ਦਿੱਲੀ ਜਾਣ ਤੇ ਕਿਉਂ ਰੋਕਿਆ? ਸਾਡਾ ਕੀ ਸਾਡਾ ਦੇਸ਼ ਨਹੀਂ ਹੈਗਾ? ਸਾਡਾ ਅਧਿਕਾਰ ਨਹੀਂ ਹੈਗਾ? ਕਿਉਂ ਨਹੀਂ ਜਾਣ ਦਿੰਦੇ? ਹੁਣ ਵੋਟਾਂ ਵਾਸਤੇ ਪਿੰਡਾਂ 'ਚ ਜੋ ਮਰਜ਼ੀ ਕਰਨ। ਰਾਤ ਇਹਨਾਂ ਦਾ ਨਵਾਂ ਨਵਾਂ ਵੀ ਭਾਜਪਾ ਹੀ ਬਣਿਆ, ਤਰਨਜੀਤ ਸੰਧੂ ਵੀ ਬੋਲ ਰਿਹਾ ਤਾ, ਅਸੀਂ ਤਾਂ ਕਿਸਾਨ ਹਿਤੈਸ਼ੀ ਹੈ। ਕਿਹੜੇ ਢੰਗ ਨਾਲ ਕਿਸਾਨ ਹਿਤੈਸ਼ੀ ਹੈ? ਇਹ ਤਾਂ ਅਸੀਂ ਲੋਕਾਂ ਨੇ, ਕਿਸਾਨਾਂ ਨੇ ਦੇਖਣਾ, ਉਹਨਾਂ ਦੇ ਕਹਿਣ ਨਾਲ ਨਹੀਂ ਹੋਣਾ। ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ, ਜਿੱਥੇ ਵੀ ਹੋਇਆ ਉੱਥੇ ਹੀ ਵਿਰੋਧ ਕਰਾਂਗੇ।
ਤਾਂ ਹੋਰ ਵੀ ਕਿਸਾਨ ਆਗੂ ਜਿਹੜੇ ਇੱਥੇ ਮੌਜੂਦ ਨੇ, ਗੱਲਬਾਤ ਲਗਾਤਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਸੰਘਰਸ਼ ਜਿਹੜਾ ਲਗਾਤਾਰ ਚੱਲ ਰਿਹਾ, ਪੁਤਲੇ ਵੀ ਫੂਕੇ ਜਾ ਰਹੇ ਨੇ, ਲੇਕਿਨ ਸਰਕਾਰਾਂ ਮੰਨਣਗੀਆਂ, ਕੁਝ ਲੱਗਦਾ ਇਸ ਤਰੀਕੇ ਦਾ?
ਮੰਨਣਗੀਆਂ ਜੀ, ਮੰਨਣਗੀਆਂ। ਇਹਨਾਂ ਨੂੰ ਆਇਆ ਵੀ ਆਹ ਚੋਣਾਂ ਦਾ ਟਾਈਮ ਆ ਗਿਆ, ਮੰਨਣਗੀਆਂ। ਪਿੰਡਾਂ 'ਚ ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ। ਬੀਜੇਪੀ ਦੇ ਪਿੰਡਾਂ ਦੇ ਵਿੱਚ ਮਗਰ ਪੈ ਰਹੇ ਨੇ ਲੋਕ। ਉਹ ਆਪਣਾ ਲੋਕਾਂ ਦਾ ਗੁੱਸਾ ਕਿਸੇ ਦੇ ਕਹਿਣ ਤੇ ਨਹੀਂ ਪੈ ਰਹੇ, ਲੋਕ ਆਪਣੇ ਆਪ ਹੀ ਪੈ ਰਹੇ ਨੇ ਇਹਨਾਂ ਦੇ ਮਗਰ। ਉਹ ਕਿਸੇ ਦੇ ਕਹਿਣ ਤੇ ਨਹੀਂ ਜਦ ਵੀ ਜਾਂਦੇ ਨੇ। ਹੁਣ ਕੱਲ੍ਹ ਉਹ ਜਿਹੜਾ ਇੱਕ ਆਇਆ ਅੰਮ੍ਰਿਤਸਰ ਤੋਂ, ਉੱਥੇ ਬੰਦਿਆਂ ਨੇ ਇਕੱਠੇ ਹੋ ਕੇ ਘੇਰਿਆ ਉਹਨੂੰ, ਕਹਿੰਦਾ ਮੈਂ ਮੱਥਾ ਟੇਕਣ ਗਿਆ ਸੀ। ਮੱਥਾ ਟੇਕਣ ਨੂੰ ਤਾਂ ਕੋਈ ਮਨਾਹੀ ਨਹੀਂ, ਠੀਕ ਹੈ ਜੀ, ਨਾ ਕੋਈ ਮਨਾਹੀ ਕਰ ਰਿਹਾ। ਲੋਕਾਂ ਦਾ ਗੁੱਸਾ ਇੰਨਾ, ਕਿੰਨੇ ਲੋਕ ਜ਼ਖਮੀ ਹੋ ਗਏ ਗੈਸ ਨਾਲ, ਹਜੇ ਤੱਕ ਵੀ ਬੰਦਿਆਂ ਦੀਆਂ ਮੌਤਾਂ ਹੋ ਰਹੀਆਂ। ਉਹ ਜਿਹੜੀ ਗੈਸ ਚੜ੍ਹ ਗਈ, ਬੰਦੇ ਮਤਲਬ ਦਾਖਲ ਨੇ, ਅੱਖਾਂ ਪਤਾ ਨਹੀਂ ਕਿੰਨਿਆਂ ਦੀ ਚਲੇ ਗਏ, ਨਜ਼ਰ ਨਜ਼ਰ ਬਹੁਤ ਕਮਜ਼ੋਰ। ਅਸੀਂ ਜਾਂਦੇ ਹਾਂ ਧਰਨੇ 'ਚ, ਕਿੰਨਿਆਂ ਦੀ ਨਜ਼ਰ ਕਮਜ਼ੋਰ ਹੋ ਗਈ। ਪੰਜਾਬ 'ਚ ਹੀ ਕੁੱਟਿਆ ਜੀ ਆ ਕੇ ਸਾਨੂੰ, ਸਾਡੀ ਧਰਤੀ ਤੇ ਬੈਠਿਆਂ ਨੂੰ। ਅਸੀਂ ਜਦ ਹਰਿਆਣੇ 'ਚ ਵੜਦੇ ਸਾਡੇ ਨਾਲ ਕਰਦੇ ਜੋ ਮਰਜ਼ੀ, ਪੰਜਾਬ ਸਰਕਾਰ ਵੀ ਨਹੀਂ ਬੋਲੀ, ਸਾਨੂੰ ਪੰਜਾਬ 'ਚ ਹੀ ਕੁੱਟਿਆ ਗਿਆ।
ਤੇ ਹਰਿਆਣੇ ਵਾਲੇ ਹੀ ਵਿਰੋਧ ਕਰਨਾ ਸ਼ੁਰੂ ਕਰਤੇ, ਕੱਲ ਦੁਸ਼ਯੰਤ ਚੌਟਾਲਾ ਦਾ ਵਿਰੋਧ ਹੋਇਆ।
ਉਹ ਫਿਰ ਹੋਣਾ ਹੀ ਹੈ ਜੀ, ਹਰਿਆਣੇ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਜ਼ਿਮੀਂਦਾਰ ਭਾਈਚਾਰਾ ਇਹ 'ਚ ਸਾਰੇ ਹੀ ਆ ਗਏ ਜੀ, ਮਜ਼ਦੂਰ ਵੀ ਆ ਗਏ। ਰੋਟੀ ਤਾਂ ਹਰੇਕ ਨੇ ਖਾਣੀ ਆ। ਜਦ ਇਹਨਾਂ ਨੇ ਇਹੋ ਜਿਹਾ ਕੋਈ ਕਰ ਦੇਣਾ, ਆਟਾ ਕਿੰਨਾ ਮਹਿੰਗਾ ਹੋ ਜਾਣਾ। ਹੁਣੇ ਹੁਣੇ ਹੀ ਚੀਜ਼ਾਂ, ਇੱਕ ਸਾਲ ਪਹਿਲਾਂ ਸਰੋਂ ਹੋਈ ਸੀ, ਸਾਰੀ ਅਡਾਨੀ ਅੰਬਾਨੀਆਂ ਨੇ ਖਰੀਦ ਲਈ, ਉਹਨੇ ਉਹ ਤੇਲ ਦੋ ਸੌ ਰੁਪਏ ਲੀਟਰ ਹੋ ਗਿਆ ਸੀ। ਹੁਣ ਲੋਕਾਂ ਨੂੰ ਸਮਝ ਆ ਰਹੀ ਆ ਵੀ ਇਹ ਜਿਹੜੇ ਕਿਸਾਨ ਬੈਠੇ ਆ, ਇਹਦਾ ਮਤਲਬ ਆ ਕੋਈ ਹੌਲੀ ਹੌਲੀ ਆ ਜਾਣੀ ਆ। ਕਿੰਨਾ ਹੁਣ ਪਿਆਜ਼ ਦਾ ਕਿੰਨਾ ਰੇਟ ਸੀ, ਲਸਣ ਦਾ ਕਿੰਨਾ ਸੀ, ਜਾਂ ਜ਼ਿਮੀਂਦਾਰ ਦੀ ਚੀਜ਼ ਆਉਂਦੀ ਆ ਦਸ ਰੁਪਏ, ਜੇ ਉਦੋਂ ਹੀ ਐਮਐਸਪੀ ਬਣ ਕੇ ਰੇਟ ਬੰਨਿਆ ਜਾਵੇ ਫਿਰ ਪੂਰੀ ਮਹਿੰਗਾਈ ਵੀ ਨਹੀਂ ਹੁੰਦੀ।
ਪਰ ਇਹਦੇ ਵਿੱਚ ਜਦੋਂ ਹੁਣ ਗੱਲ ਲਈ ਫਿਰ ਕਿਸਾਨ ਸਾਰੇ ਇਕੱਤਰ ਕਿਉਂ ਨਹੀਂ ਹੁੰਦੇ? ਜਿਹੜੀਆਂ ਬਾਕੀ ਜਥੇਬੰਦੀਆਂ ਉਹਨਾਂ ਨੂੰ ਇੱਕੋ ਮੈਦਾਨ 'ਚ ਆਉਣਾ ਚਾਹੀਦਾ, ਆਪਣੇ ਪ੍ਰੋਗਰਾਮ ਵੱਖਰੇ ਉਲੀਕਦੇ। ਕਿਤੇ ਨਾ ਕਿਤੇ ਇਹਦੇ ਨਾਲ ਕਿਸਾਨ ਜਿਹੜਾ ਹੈਗਾ ਜਥੇਬੰਦੀ ਇੱਕ ਜੁੱਟ ਸੀਗਾ ਪਹਿਲਾਂ, ਹੁਣ ਕਮਜ਼ੋਰ ਨਹੀਂ ਹੋ ਰਿਹਾ?
ਅਸੀਂ ਤਾਂ ਕਹਿੰਦੇ ਆ ਜੀ ਇਕਜੁੱਟ ਸੀਗਾ, ਇਹ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਪਤਾ ਨਹੀਂ ਕੀ ਹੋਇਆ, ਇਹਨਾਂ ਦੀ ਗਲਤੀ ਆ। ਹੁਣ ਉੱਥੇ ਬੈਠੇ ਆ, ਚਲੇ ਜਾਣੇ ਵੀ ਚਲੇ ਜਾਣ ਜਿਹੜੇ ਦੂਏ ਕਿਸਾਨ ਉੱਥੇ ਦਿੱਲੀ ਵੀ ਤਾਂ ਗਏ ਨੇ, ਜਾ ਕੇ ਬੈਠਣ ਉੱਥੇ, ਇਹਨਾਂ ਨੂੰ ਬੈਠਣਾ ਚਾਹੀਦਾ। ਠੀਕ ਆ, ਡੱਲੇਵਾਲ ਸਾਹਿਬ ਨੇ ਤਾਂ ਕੋਈ ਉਹ ਨਹੀਂ, ਇਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਕਿਹਾ, ਹੋਰ ਵੀ ਕਿਸੇ ਜਥੇਬੰਦੀ ਨੇ ਨਹੀਂ ਕਿਹਾ, ਇਹ ਵੀ ਜਾ ਕੇ ਬਹਿ ਜਾਣ, ਇਹ ਵੀ ਸਾਡੇ ਭਾਈ ਨੇ, ਇਹ ਰਲ ਮਿਲ ਕੇ ਸਾਰਾ ਕੁਝ ਹੋਣਾ। ਇਹ ਆਪਣੀ ਆਪਣੀ ਜ਼ੋਰ ਲਾਉਣੇ ਵੀ ਚਾਹੀਦਾ ਇਹਨਾਂ ਨੂੰ ਇੱਕ ਮੁੱਠ। ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋਣ, ਚੰਗੀ ਗੱਲ ਆ ਜੀ ਸਾਰੇ ਇਕੱਠੇ ਹੋਣ।
ਇਹਦੇ ਤੇ ਉੱਤੇ ਜਿਹੜੇ ਸਰਕਾਰੀ ਨੁਮਾਇੰਦੇ ਨੇ ਜਾਂ ਫਿਰ ਕਹਿ ਲਈ ਜਿਹੜੇ ਜਿਸ ਤਰੀਕੇ ਨਾਲ ਪੋਲੀਟੀਸ਼ੀਅਨ ਨੇ, ਸਿਆਸਤਦਾਨ ਨੇ, ਉਹ ਵੀ ਤੰਜ ਕੱਸਦੇ, ਕਹਿੰਦੇ ਉਹ ਤੇ ਆਪਸ 'ਚ ਇਕੱਠੇ ਨਹੀਂ ਆ, ਉਹਨਾਂ ਦੀ ਮੰਗਾਂ ਕਿੱਦਾਂ ਮੰਨਾਂਗੇ?
ਉਹ ਆਪਸ ਵਿੱਚ ਉਹ ਸਰਕਾਰ ਤਾਂ ਕਹਿੰਦੀ ਹੁੰਦੀ ਹੈ, ਪਾੜਦੀ ਹੁੰਦੀ ਹੈ ਜੀ, ਉਹ ਤਾਂ ਕਹਿੰਦੀ ਹੁੰਦੀ ਆ ਵੀ ਆਪਸ ਵਿੱਚ ਇਕੱਠੇ ਨਹੀਂ, ਇਕੱਠੇ ਨੇ ਤਾਂ ਉਹ ਵੀ ਹਾਂ ਚ ਹਾਂ ਮਿਲਾਉਂਦੇ ਨੇ, ਪਰ ਇਹਨਾਂ ਨੂੰ ਹੋਰ ਇਕੱਠੇ ਹੋ ਜਾਣਾ ਚਾਹੀਦਾ, ਜਾਣਾ ਚਾਹੀਦਾ ਉੱਥੇ।
ਗੱਲ
ਹੁਣ ਅੱਜ ਵੀ ਜੇਕਰ ਮੰਗਾਂ ਨਹੀਂ ਮੰਨੇ ਜਾਂਦੇ ਤਾਂ ਨੌਂ ਤਰੀਕ ਨੂੰ ਸ਼ੰਭੂ ਘੇਰਨ ਦਾ ਐਲਾਨ ਹੈ ਪੂਰਾ ਟ੍ਰੇਨਾਂ ਦਾ।
ਉਹ ਸਾਰਾ ਪੂਰਾ ਪੂਰਾ ਜੀ, ਪੂਰਾ ਪੂਰਾ ਜਾਣਗੇ ਸਾਰੇ ਲੋਕ, ਆਪਣੇ ਆਪ ਜਾਂਦੇ ਆ ਜੀ ਬਹੁਤ ਜਾ ਕੇ। ਤੇਰਾਂ ਨੂੰ ਦੇਖ ਲਓ, ਇੱਕੀ ਨੂੰ ਦੇਖ ਲਓ, ਮਤਲਬ ਜਦ ਕੋਈ ਕਾਲ ਦੇ ਦਿੰਦੀ ਆ ਯੂਨੀਅਨ, ਉੱਥੋਂ ਸਾਡੇ ਮਤਲਬ ਪ੍ਰਧਾਨ ਜੀ ਹੋਰ ਸਾਰੇ ਲੋਕ ਆਪਣੇ ਆਪ ਮੁਹਾਰੇ ਜਾਂਦੇ ਆ ਜੀ। ਲੋਕਾਂ ਨੂੰ ਪਤਾ, ਜਿਹੜੇ ਲੋਕ ਸਮਝ ਗਏ, ਜਿਹੜੇ ਲੋਕ ਜਾਂਦੇ ਨੇ, ਜਿਹੜੇ ਹੁਣ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ ਕੁਝ ਪਰਸੈਂਟ, ਪੱਚੀ ਤੀਹ ਪਰਸੈਂਟ, ਕੋਈ ਅਕਾਲੀਆਂ ਦਾ, ਕੋਈ ਕਾਂਗਰਸੀਆਂ ਦਾ, ਕੋਈ ਆਪ ਵਾਲਿਆਂ ਦਾ, ਕੋਈ ਭਾਜਪਾ ਦਾ, ਉਹਨਾਂ ਨੇ ਤਾਂ ਗਲਤ ਪ੍ਰਚਾਰ ਕਰਨਾ ਹੀ ਆ। ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਉਹਨੂੰ ਸਭ ਨੂੰ ਪਤਾ, ਉਹ ਸਭ ਜਾਂਦੇ ਨੇ। ਜਿਨ੍ਹਾਂ ਨੂੰ ਪਤਾ ਉਹ ਸਾਰੇ ਜਾ ਰਹੇ ਨੇ, ਜਾਣਗੇ ਵੀ।
ਹਰੇਕ ਤਬਕੇ ਦਾ ਹੀ ਨੁਕਸਾਨ ਹੈ ਨਾ।
ਤਬਕੇ ਨੁਕਸਾਨ
ਜੇ ਕਾਨੂੰਨ ਪਾਸ ਹੁੰਨੇ ਨਾ, ਹਰੇਕ ਤਬਕਾ, ਜਾਣੀ ਕਿ ਇਹ ਐ ਨਹੀਂ ਵੀ ਇਕੱਲੇ ਜ਼ਿਮੀਂਦਾਰਾਂ ਦਾ ਹੀ ਹੈ ਇਹ। ਕਿਉਂ ਕੱਲ੍ਹ ਨੂੰ ਐਦਾਂ ਦਾ ਸਿਸਟਮ ਆਉਣੇ ਆ, ਉਹ ਜਿਸ ਤਰ੍ਹਾਂ ਬਾਹਰਲੇ ਮੁਲਕਾਂ 'ਚ ਸ਼ੋਰੂਮ ਖੁੱਲ੍ਹੇ ਆ ਨਾ, ਇੱਦਾਂ ਸ਼ੋਰੂਮ ਖੁੱਲ੍ਹਣੇ ਆ, ਕਿਲੋ ਕਿਲੋ ਚੀਜ਼ ਜਾਣੀ ਕਿ ਮਿਲਣੀ ਹੈ। ਆਟਾ ਵੀ ਕਿਲੋ ਕਿਲੋ ਵਿੱਚ ਆਉਣਾ। ਹੁਣ ਤਾਂ ਪੰਜਾਹ ਕਿਲੋ ਲੈ ਲੈਂਦੇ ਆਪਾਂ, ਦੋ ਕੁਆਂਟਲ ਲੈ ਲੈਂਦੇ ਆ, ਫਿਰ ਤਾਂ ਗੋਦਾਮਾਂ ਦੇ ਵਿੱਚ ਉਹਦਾ ਆਪਣਾ ਉਹ ਬਣ ਜਾਣੇ ਇਹਨਾਂ ਦੇ ਨਾ ਸ਼ੋਰੂਮ। ਉਹਦੇ ਹਿਸਾਬ ਗੱਲ ਫਿਰ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਹੈ। ਜਿਹੜੇ ਬੜੇ ਆਪਣੇ ਇਹ ਅਡਾਨੀ ਅੰਬਾਨੀ ਹੈ ਨਾ, ਇਹਨਾਂ ਨੇ ਉਹ ਕਰਕੇ ਨਾ ਜ਼ਮੀਨਾਂ ਜਿਹੜੀਆਂ ਜ਼ਮੀਨਾਂ ਵੀ ਹੜੱਪ ਲੈਣੀਆਂ। ਜ਼ਿਮੀਂਦਾਰ ਨੂੰ ਲੱਖ ਲੱਖ ਰੁਪਈਆ, ਹੁਣ ਸੱਠ ਹਜ਼ਾਰ ਪੰਜਾਹ ਹਜ਼ਾਰ ਠੇਕਾ ਚੱਲਦਾ, ਜ਼ਿਮੀਂਦਾਰ ਨੂੰ ਲੱਖ ਲੱਖ ਰੁਪਈਆ ਦੇ ਦੇਣਾ, ਜ਼ਿਮੀਂਦਾਰ ਨਾਲ ਫਸ ਜਾਣਾ ਜਾਲ ਦੇ ਵਿੱਚ। ਉਤਨਾ ਇਹਨਾਂ ਨੇ ਜ਼ਮੀਨਾਂ ਹੜੱਪ ਲੈਣੀਆਂ, ਉਹ ਤੋਂ ਬਾਅਦ ਇਹਨਾਂ ਆਪਣੀ ਮਰਜ਼ੀ ਗੱਲ ਗੋਦਾਮ ਦੇ ਵਿੱਚ ਸਟੋਰ ਕਰਨੀ ਹੈ ਕਣਕ, ਹੋਰ ਵੀ ਫਸਲਾਂ ਜਿੰਨੇ ਵੀ ਆਪਣੀ ਮਰਜ਼ੀ ਗੱਲ ਇਹਨਾਂ ਨੇ ਫਿਰ ਸ਼ੋਅਰੂਮਾਂ 'ਚ ਕਿਲੋ ਕਿਲੋ ਕਰਕੇ ਇਹਨਾਂ ਨੇ ਲੋਕਾਂ ਨੂੰ ਆਪਣੇ ਆਪਣੇ ਰੇਟ ਦੇ ਹਿਸਾਬ ਗੱਲ ਚੀਜ਼ ਦੇਣੀ ਹੈ। ਜਿਹੜੀ ਅੱਜ ਆਪਾਂ ਨੂੰ ਵੀਹ ਬਾਈ ਰੁਪਏ ਕਣਕ ਮਿਲਦੀ ਹੈ, ਉਹ ਦੁੱਗਣੇ ਰੇਟ 'ਮਾ ਮਿਲਣੀ ਹੈ। ਹਰੇਕ ਤਬਕਾ ਹੀ ਇਹਦੀ ਗੱਲ ਤੰਗ ਹੋਊਗਾ।
ਕਿਸਾਨਾਂ ਨੂੰ ਵੀ ਅਪੀਲ ਆ ਜੀ, ਕਿਸਾਨਾਂ ਨੂੰ ਵੀ ਹੁਣ ਲਾਲਚ ਨਾ ਸੌ ਪੰਜਾਹ ਰੁਪਏ ਦਾ ਦੇਖਿਓ, ਸ਼ੈਲੋ 'ਚ ਕਣਕ ਲੈ ਕੇ ਜਾਇਓ, ਤੁਹਾਨੂੰ ਇੱਕ ਸਾਲ ਮਿਲ ਜੂਗਾ ਰੇਟ ਹੈ, ਮੁੜ ਕੇ ਮੁੜ ਕੇ ਤੁਹਾਨੂੰ ਬੁਰਾ ਹਾਲ ਹੋ ਜਾਣਾ। ਮੁੜ ਕੇ ਜਮਾਂ ਹੀ ਰੇਟ ਗੇਰਨਗੇ, ਆਪਣੇ ਮਨਪਸੰਦ ਲਿਆ ਕਰਨਗੇ। ਸਾਲ ਇੱਕ ਫਸਲ ਦਾ ਦੇ ਦੇਣਗੇ, ਦੋ ਦਾ ਦੇ ਦੇਣਗੇ। ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਨਾ ਮੰਡੀ 'ਚ ਕਣਕ ਵੇਚੋ, ਮੰਡੀ 'ਚ ਵੇਚੋ। ਹਾਂਜੀ।
ਜਿਹੜੇ ਮੁੱਦੇ ਸੀਗੇ ਉਹਨਾਂ ਦੇ ਕੱਲ ਅੱਜ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਤੋਂ ਬਾਅਦ ਹੁਣ ਨੌਂ ਤਰੀਕ ਦਾ ਐਲਾਨ ਹੈ ਸ਼ੰਭੂ ਬਾਰਡਰ ਦੇ ਉੱਪਰ ਸ਼ੰਭੂ ਜਿਹੜੀਆਂ ਲਾਈਨਾਂ ਨੇ ਉਹ ਘੇਰਨ ਦਾ, ਔਰ ਅਣਮਿੱਥੇ ਸਮੇਂ ਦਾ ਐਲਾਨ ਜਿਹੜਾ ਉਹ ਕੀਤਾ ਜਾਣਾ ਹੈ ਕਿ ਨੌਂ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਪਰ ਟ੍ਰੇਨ ਘੇਰ ਕੇ ਔਰ ਜਿਹੜੇ ਬਾਕੀ ਆਵਾਜਾਈ ਇਸ ਨੂੰ ਠੱਪ ਕੀਤਾ ਜਾਵੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।